ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਐਸੇ ਵੀਰ ਨਾਲ ਆਪਾਂ ਤੁਹਾਨੂੰ ਮਿਲਾਵਾਂਗੇ। ਸੋ ਦੋਸਤੋ, ਬਹੁਤ ਵਧੀਆ ਕੰਮਕਾਰ ਹੈਗਾ ਵੀਰ ਦਾ, wallpaper ਦਾ ਕੰਮਕਾਰ ਆ। ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਸਟਾਰਟਿੰਗ ਤੋਂ ਦੱਸ ਦਿੰਦਾ। ਬਾਕੀ ਕੰਮਕਾਰ ਦੋਸਤੋ, ਉਮਰ ਥੋੜੀ ਹੈਗੀ ਆ, ਪਰ ਆਂਦੇ ਨਾ ਵੀ ਉਮਰ ਥੋੜੀ ਤੇ ਕਾਰਨਾਮੇ ਵੱਡੇ, ਕੰਮ ਜ਼ਿਆਦੇ ਆ। ਬਾਕੀ ਇੱਕ ਗੱਲ ਜਿਹੜੀ ਆ ਦੋਸਤੋ, ਅੱਜ ਜਿਹੜੇ ਕੰਮ ਦੀ ਆਪਾਂ ਵੀਡੀਓ ਪਾ ਰਹੇ ਹਾਂ ਦੋਸਤੋ, ਇੱਕ ਇੱਕ ਕੰਮ ਹੋਵੇਗਾ wallpaper ਦਾ। Wallpaper ਵੀਰ ਕੋਠੀਆਂ ਦੇ ਵਿੱਚ ਕੰਮ ਕਰਦਾ ਹੈ, ਬਹੁਤ ਵਧੀਆ ਚੰਗਾ ਕੰਮ ਹੈ ਵੀਰ ਦਾ। ਕੋਠੀਆਂ ਦੇ ਵਿੱਚ ਕਿਸੇ ਵੀਰ ਨੇ ਵੀ ਕੰਮਕਾਰ ਕਰਾਉਣਾ ਹੋਵੇ, wallpaper ਲਗਵਾਉਣੇ ਹੋਣ, ਬਿਲਕੁਲ ਵਾਜਬ ਰੇਟ ਹੋਣਗੇ ਦੋਸਤੋ ਆਮ ਮਾਰਕੀਟ ਦੇ ਨਾਲੋਂ। ਤੁਸੀਂ ਪਤਾ ਕਰਕੇ ਫਿਰ ਵੀਰ ਦੇ ਨਾਲ ਸੰਪਰਕ ਕਰ ਲਿਓ। ਮਾਈਨਸ ਮਿਲੇਗਾ ਤੁਹਾਨੂੰ, ਕੋਈ ਪਲੱਸ ਨਹੀਂ ਮਿਲੇਗਾ। ਸੋ ਕੰਮ ਬਹੁਤ ਪਸੰਦ ਆ ਦੋਸਤੋ। ਮੈਂ ਤਕਰੀਬਨ ਆਪਣਾ ਹੀ ਤੁਹਾਨੂੰ ਰਾਏ ਦੇਣੀ ਚਾਹੁੰਦਾ, ਮੈਂ ਬਹੁਤ ਕੰਮ ਕਰਵਾਇਆ ਹੈਗਾ ਤਕਰੀਬਨ ਆਪਣੇ ਘਰ ਦੇ ਵਿੱਚ ਦੋ ਚਾਰ ਕਮਰਿਆਂ ਦੇ ਵਿੱਚ। ਬਹੁਤ ਸੋਹਣਾ ਕੰਮ ਵੀਰ ਨੇ ਕੀਤਾ ਤੇ ਹੋਰ ਲਾਗੇ ਪਾਸੇ ਵੀ ਵੀਰ ਦੇ ਪੂਰੀ ਚਰਚਾ ਹੈਗੀ ਆ। ਕੰਮਕਾਰ ਕਦੋਂ ਤੋਂ ਸ਼ੁਰੂ ਕੀਤਾ ਹੈਗਾ ਤੇ ਇਹ ਕਿੱਥੋਂ ਸਿੱਖਿਆ ਕੰਮ ਵੀਰ ਨੇ ਤੇ ਕੀ ਰੇਟ ਆ, ਕੀ foot by foot square foot ਲੈ ਰਿਹਾ ਵੀਰ, ਉਹ ਆਪਾਂ ਪੂਰੀ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲਵਾਂਗੇ। ਸੋ ਮੇਰੇ ਨਾਲ ਬੈਠੇ ਆ ਦੋਸਤੋ ਵੀਰ ਲਵਪ੍ਰੀਤ ਸਿੰਘ ਜੀ, ਸ਼ਾਰਟ ਨੇਮ ਰਾਜਨ ਨਾਮ ਹੈ ਵੀਰ ਦਾ, ਪਿਆਰ ਨਾਲ ਆਪਾਂ ਰਾਜਾ ਕਹਿੰਦੇ ਆ, ਮੇਰੇ ਪਿੰਡ ਤੋਂ ਹੀ ਨੇ ਵੀਰ। ਬਾਕੀ ਬਹੁਤ ਸੋਹਣਾ ਕੰਮ ਹੈ ਵੀਰ ਦਾ, ਆਪਾਂ ਮਿਲਦੇ ਆ ਵੀਰ ਦੇ ਨਾਲ। ਸੋ ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਰਾਜੇ ਵੀਰ, ਜਿਹੜਾ wallpaper ਦਾ ਕੰਮ ਹੈ ਜੇਕਰ ਆਪਾਂ ਅੱਜ ਗੱਲ ਕਰ ਰਹੇ ਹਾਂ, ਤੇ ਕਦੋਂ ਤੋਂ ਸ਼ੁਰੂ ਕੀਤਾ ਸੀ?
ਇਹ ਵੀਰੇ ਆਪਾਂ ਨੂੰ ਸੱਤ ਤੋਂ ਅੱਠ ਸਾਲ ਹੋ ਗਏ ਆ।
ਠੀਕ ਆ।
ਠੀਕ ਹੈ ਜੀ, ਫਿਰੋਜ਼ਪੁਰ ਤੋਂ ਮੇਰੇ ਉਸਤਾਦ ਜੀ ਆ, ਉਹਨਾਂ ਤੋਂ ਮੈਂ ਸਿੱਖਿਆ ਸੀ।
ਠੀਕ ਆ। ਠੀਕ ਹੈ।
ਅਲਮੀਨੀਅਮ ਦਾ ਕੰਮ ਕਰਦਾ ਹੁੰਦਾ ਸੀ, ਉਹਨਾਂ ਨੂੰ ਮੈਂ ਵੇਖਿਆ ਕਰਦਾ, ਫਿਰ ਮੇਰਾ ਇਹਦੇ 'ਚ ਇੰਟਰਸਟ ਪੈ ਗਿਆ, ਫਿਰ ਉਹਨਾਂ ਨਾਲ ਜੁੜ ਗਿਆ ਮੈਂ ਉੱਥੋਂ।
ਠੀਕ ਹੈ। ਹੂੰ ਠੀਕ ਆ। ਪਹਿਲਾਂ ਐਲੂਮੀਨੀਅਮ ਦਾ ਕੰਮ ਕਰਦੇ ਸੀ।
ਹਾਂਜੀ।
ਇੱਕ ਦੋਸਤੋ ਪੀਓਪੀ ਵਾਲ ਪੱਟੀ ਦਾ ਕੰਮ, ਮਤਲਬ ਕਿ A to Z, ਮੈਂ ਨਾ ਵੀ ਕੋਈ ਕੰਮ ਐਸਾ ਛੱਡਿਆ ਹੀ ਨਹੀਂ ਬਾਈ ਨੇ ਜਿਹੜਾ ਕੰਮ ਕੀਤਾ ਨਾ ਹੋਵੇ। ਤੇ ਇਹ ਬਾਈ ਜੀ ਕਿੰਨੇ ਚਿਰ ਦੱਸਦਾ ਸੀ ਕੰਮ ਕਰਦੇ ਹੋਏ ਸਟਾਰਟ ਕੀਤੇ ਨੂੰ ਕਿੰਨਾ ਚਿਰ ਹੋ ਗਿਆ?
ਤੇ ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਿਆ। ਤੇ ਅੱਠ ਸਾਲ ਦੇ ਦੌਰਾਨ ਕੰਮ ਦੇ ਵਿੱਚ ਕਿੰਨੀ ਕੁ ਤੇਜ਼ੀ ਆਈ ਹੈ? ਜੇਕਰ ਆਪਾਂ wallpaper ਨੂੰ ਦੇਖੀਏ, ਕਿੰਨਾ ਕੁ ਕੰਮ ਅੱਗੇ ਲੋਕਾਂ ਦੀ, ਕਿੰਨੇ ਕੁ ਭੈਣ ਭਰਾਵਾਂ ਦੇ ਮਤਲਬ ਉਤਸ਼ਾਹਤ ਹੋਏ ਆ ਵੀ ਇਹ ਕੰਮ ਬਹੁਤ ਵਧੀਆ ਆ?
ਵੀਰੇ ਤੇ ਪਤਾ ਕੀ ਆ ਵੀ ਇਸ ਕੰਮ ਦੇ ਵਿੱਚ ਇਹ ਆ ਵੀ ਜਿਹੜਾ ਅੱਜ ਕੱਲ੍ਹ ਸਮੱਸਿਆ ਸਲਾਬ ਤੋਂ ਵੀ ਪੇਂਟ ਦੇ ਲੱਖਾਂ ਰੁਪਈਏ ਲੱਗਦੇ ਆ, ਘੱਟੋ ਘੱਟ ਇੱਕ ਰੂਮ ਤੇ ਵੀਹ ਹਜ਼ਾਰ ਰੁਪਈਏ ਤੱਕ ਦਾ ਖਰਚਾ ਆ ਜਾਂਦਾ ਪੇਂਟ ਦਾ, ਪਲੱਸ ਵੀ ਆ ਜਾਂਦਾ।
ਹੂੰ ਹੂੰ ਜੀ ਹੂੰ
ਵੀ ਇਸ ਕਰਕੇ ਝੜਨ ਤੋਂ ਹੀ ਇਹ ਵੀ ਆਪਣੇ ਸਲਾਬ ਤੋਂ ਹੀ ਮੇਨ ਇਹ ਚੀਜ਼ ਆ ਵੀ ਨਾ ਹੀ ਇਹ ਚੀਜ਼ ਗਲਦੀ ਹੈ ਤੇ ਨਾ ਹੀ ਆਪਣੇ ਆਪ ਪਾੜਦੀ ਇਹ ਚੀਜ਼।
ਹੂੰ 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 ਅੱਛਾ ਰਾਜੇ ਵੀਰ, ਇੱਕ ਵਾਰੀ ਜੇਕਰ ਆਪਾਂ ਲਵਾ ਲੈਂਦੇ ਆ ਰੂਮ ਦੇ ਵਿੱਚ, ਤੇ ਕਿੰਨਾ ਕੁ ਚਿਰ ਦੀ ਗਾਰੰਟੀ ਹੁੰਦੀ ਆ?
ਵੀਰੇ
ਪੇਪਰ ਦੇ ਹਿਸਾਬ ਨਾਲ ਗਾਰੰਟੀ ਹੁੰਦੀ ਆ ਜਾਂ ਇੱਕ ਮੀਡੀਅਮ ਵੀ ਆਪਾਂ ਲਵਾ ਲਈਏ ਉਹਦੀ ਗਾਰੰਟੀ ਵੀ ਸੇਮ ਆ ਜਾਂ ਚੰਗੇ ਦੀ ਵੀ ਸੇਮ ਆ? ਉਹ ਮਾੜਾ ਖੁੱਲ੍ਹ ਕੇ ਦਰਸ਼ਕਾਂ ਆਪਣੇ ਵੀਰਾਂ ਨੂੰ ਦੱਸਿਓ।
ਗਰੰਟੀ ਵੀਰੇ ਇਹਦੀ ਆਪਣਾ ਹਿਸਾਬ ਸੇਮ ਵਰਗੀ ਹੈ, ਬਾਕੀ ਉਹਦੇ ਤੇ ਆਪਦਾ ਹੁੰਦਾ ਵੀ ਆਪਦੇ ਵੀ ਕੇਅਰ ਕਰਨੀ ਪੈਂਦੀ, ਜਿਹੜਾ ਸਿੰਪਲ ਪੇਪਰ ਆ ਜਾਂਦਾ ਕੋਈ ਜਿਹੜਾ ਪੰਦਰਾਂ ਰੁਪਈਏ ਤੋਂ ਸ਼ੁਰੂ ਹੋ ਜਾਂਦਾ ਤੇ ਪੱਚੀ ਰੁਪਈਏ ਤੱਕ ਹੁੰਦਾ ਹੈ।
ਠੀਕ ਹੈ। ਹੂੰ ਜੀ,
ਜੇ ਕੋਈ ਮੰਗਣ ਵਾਲਾ ਮੰਗੀ ਜਾਵੇ ਵੱਧ, ਵਿੱਚ ਵਿਦ ਲੇਬਰ ਹੀ ਹੈ, ਵੀ ਇਹ ਨਹੀਂ ਹੈ ਵੀ ਲੇਬਰ ਅਲੱਗ ਲਈ ਜਾਵੇ।
ਠੀਕ ਆ। ਹੂੰ ਮਤਲਬ ਕਿ ਜੇ ਪੰਦਰਾਂ ਰੁਪਏ ਕਰ ਲਿਆ ਚਾਹੇ ਸੋਲਾਂ ਕਰ ਲਿਆ ਤੇ ਵਿੱਚੇ ਲੇਬਰ ਵੀ ਕਲੇਮ ਦਾ ਸ਼ਾਮਲ ਆ ਵਿੱਚ ਲੇਬਰ।
ਹਾਂਜੀ, ਵਿੱਚੇ ਲੇਬਰ ਸਾਰਾ ਕੁਝ ਹੀ ਆ, ਕੰਪਲੀਟ ਕਰਕੇ ਦੇਣਾ ਇੰਨੇ ਵਿੱਚ, ਵੀ ਇਹ ਨਹੀਂ ਆ ਵੀ ਕੱਲ੍ਹ ਨੂੰ ਕਹਾਂਗੇ ਨਹੀਂ ਭਾਜੀ ਆਪਣੀ ਲੇਬਰ ਇੰਨੀ ਬਣੀ ਆ ਵੱਖਰੀ।
ਠੀਕ ਆ, ਬਿਲਕੁਲ।
ਇਹ ਚੀਜ਼ ਆ ਵਿੱਚ ਵੀ। ਬਾਕੀ ਹੋਰ ਪੰਦਰਾਂ ਰੁਪਈਏ ਤੋਂ ਲੈ ਕੇ ਤੇ ਪੱਚੀ ਰੁਪਈਏ ਤੱਕ ਰੇਟ ਇਹਦਾ ਹੈਗਾ।
ਅੱਛਾ, ਇਹ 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 ਹੁੰਦਾ ਫਿਰ ਇਹ ਥ੍ਰੀ ਡੀ ਫੋਰ ਕੇ ਜਿਵੇਂ ਆਪਾਂ ਕਹਿ ਲਈਏ ਵੀ ਉਹ ਤਰ੍ਹਾਂ ਦਾ wallpaper ਹੁੰਦੇ ਆ ਜੀ,
ਹਾਂਜੀ, ਥ੍ਰੀ ਡੀ ਆ ਜਾਂਦਾ ਇਹ ਪੇਪਰ, ਫਲੈਕਸ ਪੇਪਰ ਆ ਜਾਂਦਾ ਹੈ।
ਤੇ ਫਲੈਕਸ ਪੇਪਰ ਆ ਜਾਂਦੇ ਆ।
ਹਾਂਜੀ,
ਠੀਕ ਆ। ਮਤਲਬ ਕਿ ਇੱਕ ਤੁਸੀਂ ਦੱਸਤਾ ਪੰਦਰਾਂ ਤੋਂ ਸਟਾਰਟ ਹੋ ਕੇ ਪੱਚੀ ਤੱਕ ਕਾਸਟ ਹੈਗੀ ਹੈ ਸਕੁਅਰ ਫੁੱਟ ਦੀ।
ਪੱਚੀ ਤੱਕ ਜਾਂਦਾ ਹੈ ਸਕੁਅਰ ਫੁੱਟ ਦੀ।
ਠੀਕ ਹੈ ਜੀ। ਤੇ ਬਾਕੀ ਇਹ ਮਤਲਬ ਕਿ ਜੇ ਕਿਸੇ ਦੀ ਆਪਣੀ ਚੁਆਇਸ ਹੁੰਦੀ ਹੈ ਵੀ ਨੈਟ ਦੇ ਉੱਪਰ ਜੇਕਰ ਕੋਈ ਸਰਚ ਕਰਕੇ ਤੁਹਾਨੂੰ ਆਖਦੇ ਵੀ ਨਹੀਂ ਜੀ ਅਸੀਂ ਇਦਾਂ ਦਾ ਲਵਾਉਣਾ ਚਾਹੁੰਦੇ ਹਾਂ, ਤੇ ਉਹਦੇ ਵਿੱਚ ਫਿਰ
ਉਹ ਤਾਂ ਭਾਈ ਆਪਣੇ ਕੋਲ ਨਾ ਪੀ ਡੀ ਐਫ ਫਾਈਲਾਂ ਪਈਆਂ ਹੁੰਦੀਆਂ, ਬਾਕੀ ਕਿਤੇ ਜਿਹੜਾ ਕਸਟਮਰ ਨੇ ਸਿਲੈਕਟ ਕੀਤਾ ਉਹ ਮਿਲ ਵੀ ਜਾਂਦਾ, ਕਈ ਵਾਰੀ ਨਹੀਂ ਵੀ ਮਿਲਦਾ।
ਹੂੰ ਜੀ
ਬਾਕੀ ਆਪਣੇ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਪਏ ਹੁੰਦੇ desigen, ਇੰਨੇ ਵਿੱਚ ਉਹਦਾ ਸਿਲੈਕਟ ਬੰਦਾ ਕਰ ਹੀ ਲੈਂਦਾ।
ਹੂੰ ਬਿਲਕੁਲ।
ਠੀਕ ਹੈ ਜੀ। ਪੀ ਡੀ ਐਫ ਆਪਣਾ ਜਦੋਂ ਮਰਜ਼ੀ ਕੰਟੈਕਟ ਨੰਬਰ ਦਾਂਗੇ, ਉਹਦੇ ਵਿੱਚ ਆਪਾਂ ਜਦੋਂ ਆਪਣੀ ਮਰਜ਼ੀ ਕਰਾ ਲਵੇ ਬੰਦਾ।
ਠੀਕ ਹੈ ਜੀ। ਤੇ ਦੋਸਤੋ ਜਿਹੜਾ ਏਰੀਆ ਹੈਗਾ, ਮੈਂ ਇੱਕ ਵਾਰੀ ਮੈਂ ਜਿਹੜਾ ਏਰੀਆ ਮੈਂਸ਼ਨ ਕਰ ਦਿੰਦਾ, ਇਹ ਪਿੰਡ ਮੌਜਗੜ੍ਹ ਤੋਂ ਵੀਰ ਬਿਲੋਂਗ ਕਰਦੇ ਨੇ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਤਕਰੀਬਨ ਤਿੰਨ ਕਿਲੋਮੀਟਰ ਦੀ ਦੂਰੀ ਤੇ ਦੋਸਤੋ ਅੰਮ੍ਰਿਤਸਰ ਹਾਈਵੇ, ਮੇਨ ਹਾਈਵੇ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ, ਮਖੂ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ। ਤੁਸੀਂ ਵੀਰ ਲਵਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਰ ਲਵਪ੍ਰੀਤ ਆਪਣੇ ਜਿਹੜੇ ਸੰਪਰਕ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਿਓ
ਸੰਪਰਕ ਨੰਬਰ ਆਪਣਾ ਹੈਗਾ ਜੀ ਪਚਾਨਵੇਂ ਜ਼ੀਰੋ ਦਸ ਸਤੱਤਰ ਅੱਠ ਸੌ ਪੰਜ।
ਜੀ। ਠੀਕ ਆ, ਠੀਕ ਆ।
ਹਾਂਜੀ, ਇਹ ਇੱਕ ਨੰਬਰ ਆ।
ਇਸ ਨੰਬਰ ਤੇ ਦੋਸਤੋ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਮੇਨ ਜਿਹੜਾ ਪਰਪਸ ਹੈਗਾ ਦੋਸਤੋ ਵੀ ਜਦੋਂ ਸਲਾਬ ਆਉਂਦੀ ਹੈ, ਜਿੱਥੇ ਏਰੀਆ ਸਲਾਬ ਵਾਲਾ ਹੈਗਾ, ਹੁਣ ਸਾਡਾ ਏਰੀਆ ਮੋਸਟਲੀ ਜੇਕਰ ਅਸੀਂ ਦੇਖੀਏ ਤੇ ਬਹੁਤ ਜ਼ਿਆਦਾ ਸਲਾਬ ਹੈ ਇੱਥੇ, ਤੇ ਜੇਕਰ ਵਾਲ ਪੱਟੀ ਕਰਾਉਣੇ ਆ, ਕਲਰ ਕਰਾਉਣੇ ਆ ਆਪਾਂ ਕਿਸੇ ਕੋਠੀ ਨੂੰ, ਕਿਸੇ ਕਮਰੇ ਨੂੰ ਦੋਸਤੋ, ਜਿਹੜੀ ਪਾਪੜੀ ਹੁੰਦੀ ਹੈ ਉੱਠ ਜਾਂਦੀਆਂ ਨੇ ਤੇ ਬੁਰੀਆਂ ਲੱਗਦੀਆਂ ਨੇ। ਉਹ ਰੰਗ ਜਿਹੜਾ ਕੀਤਾ ਕਰਾਇਆ ਹੁੰਦਾ, ਇੰਨਾ ਇਨਵੈਸਟ ਕੀਤਾ ਹੁੰਦਾ, ਖਰਚਾ ਕੀਤਾ ਹੁੰਦਾ, ਸਾਰਾ ਬੇਕਾਰ ਜਾਂਦਾ। ਸੋ ਇਸ wallpaper ਨੂੰ ਜੇਕਰ ਤੁਸੀਂ ਲਵਾਉਂਦੇ ਹੋ ਤੇ ਇੱਕ ਜਿਹੜਾ ਦੋਸਤੋ ਬਿਲਕੁਲ ਵਾਜਬ ਜਿਹਾ ਰੇਟ ਹੁੰਦਾ ਜੇਕਰ ਆਪਾਂ ਪੀਵੀਸੀ ਦੇ ਨਾਲ ਕੰਪੇਅਰ ਕਰੀਏ।
ਹਾਂਜੀ,
ਪੀਵੀਸੀ ਵੀਰ ਜੀ ਕੀ ਮੁੱਲ ਹੈ, ਕੀ ਹਿਸਾਬ ਕਿਤਾਬ ਤੇ ਲੱਗਦੀ ਜੇਕਰ ਤੇਰਾਂ ਬਾਈ ਬਾਰਾਂ ਦਾ ਆਪਾਂ ਸਕੁਅਰ ਫੁੱਟ ਕਮਰਾ ਲਗਾ ਰਹੇ ਹਾਂ ਤੇ ਕੀ ਸੀ?
ਪੀਵੀਸੀ ਪੀਵੀਸੀ ਦਾ ਆਪਣੇ ਖਿਆਲ 'ਚ ਵੀ ਹੋਏਗਾ ਕੋਈ ਪੰਤਾਲੀ ਰੁਪਈਏ, ਪੰਜਾਹ ਰੁਪਈਏ ਸਕੁਅਰ ਫੁੱਟ ਉਹਦੀ ਸ਼ੀਟ ਦੇ ਹਿਸਾਬ 'ਤੇ।
ਹੂੰ
ਜਿਵੇਂ ਇਹ ਆ ਜਾਂਦਾ ਪੰਦਰਾਂ ਰੁਪਈਏ ਵਾਲੀ, ਚੰਗੀ ਤੋਂ ਚੰਗੀ ਸ਼ੀਟ ਹੈ, ਤੇ ਉਸ ਹਿਸਾਬ 'ਤੇ ਲਾ ਲਓ ਆਪਣਾ ਵੀ ਖਰਚਾ ਵੱਧ ਜਾਂਦਾ।
ਉਵੇਂ ਚੰਗੀ ਤੋਂ ਚੰਗੀ ਸ਼ੀਟ ਉਹ ਵੀ ਵੱਧਦੀ ਜਾਂਦੀ ਹੈ। ਠੀਕ ਹੈ, ਠੀਕ ਹੈ।
ਵੀ ਮੰਨ ਲਓ ਵੀ ਵੱਧ ਤੋਂ ਵੱਧ ਵੀ ਜੇ ਨੋਰਮਲ ਵੀ ਲਾਈਏ ਤੇ ਪੈਂਤੀ ਹਜ਼ਾਰ ਰੁਪਈਆ ਦਾ ਲੱਗ ਹੀ ਜਾਂਦਾ ਗਾ
ਹੂੰ ਹੂੰ ਪੈਂਤੀ ਹਜ਼ਾਰ ਰੁਪਏ ਦੋਸਤੋ ਜਿਹੜਾ ਰੂਮ ਦਾ ਖਰਚਾ ਆ ਜਾਂਦਾ ਪੀਵੀਸੀ ਦਾ, ਡਾਊਨ ਸੀਲਿੰਗ ਦਾ।
ਪੀਵੀਸੀ ਦਾ। ਤੇ ਇਹ ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀ ਲਵਾ ਕੇ ਮੰਨ ਲਓ ਵੀ ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ ਰੁਪਈਏ ਦੇ ਵਿੱਚ ਵਿੱਚ ਹੋ ਜਾਂਦਾ ਗਾ, ਤੇ ਗਰੰਟੀ ਫੁੱਲ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ। ਸੋਲਾਂ ਸਤਾਰਾਂ ਹਜ਼ਾਰ ਰੁਪਇਆ ਦੋਸਤੋ ਜਿਹੜਾ ਤੁਹਾਡਾ ਰੂਮ ਹੈਗਾ ਫੁੱਲ ਜਿਹੜਾ ਬਿਲਕੁਲ ਪਰਫੈਕਟਲੀ ਜਿਹੜਾ ਤਿਆਰ ਹੋ ਜਾਣਾ, ਬਿਲਕੁਲ ਤੁਸੀਂ ਫਲੋਰ ਉੱਪਰ ਛੱਤ ਦਾ ਵੀ ਕਢਾ ਦਿਓ, ਵਾਲ ਚਾਰੇ ਵਾਲ ਕਢਾ ਕੇ, ਤੇ ਹੁਣ ਤਾਂ ਨੀਚੇ ਵੀ ਜਿਹੜੀ ਮੈਟਿੰਗ ਹੋਣ ਲੱਗ ਪਈ ਆ, ਬਿਲਕੁਲ ਪੂਰਾ ਕੰਪਲੀਟ ਤੁਸੀਂ ਕਰ ਸਕਦੇ ਹੋ। ਇੱਕ ਪੈਕੇਜ ਵੀਰ ਦਿੰਦਾ ਪਿਆ ਵੀ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਚਾਰੇ ਵਾਲ, ਉੱਪਰਲੀ ਛੱਤ ਬਿਲਕੁਲ ਕੱਢ ਕੇ ਦੇਣਗੇ। ਬਾਕੀ ਜਿਹੜੀ ਚੁਆਇਸ ਹੈਗੀ ਉਹ ਤੁਹਾਡੀ ਆ। ਪੰਦਰਾਂ ਰੁਪਏ ਤੋਂ ਲੈ ਕੇ ਇੱਕੀ, ਬਾਈ, ਚੌਵੀ, ਪੱਚੀ ਰੁਪਏ ਤੱਕ ਜਿਹੜਾ ਦੋਸਤੋ wallpaper ਦੀ ਕਾਸਟ ਆਉਂਦੀ ਹੈ ਸਕੁਅਰ ਫੁੱਟ ਦੀ, ਪਸੰਦ ਤੁਹਾਡੀ ਆ। ਤੇ ਰਾਜੇ ਵੀਰ, ਇਸ ਤੋਂ ਇਲਾਵਾ ਹੋਰ ਇਹ ਤਕਰੀਬਨ ਜਿਹੜੇ ਤਿਆਰ ਹੁੰਦੇ ਆ, ਇਹ ਕਿੱਥੋਂ ਤਿਆਰ ਕਰਵਾਉਂਦੇ ਆਪਾਂ?
ਇਹ ਆਪਣਾ ਬਾਈ ਫਿਰੋਜ਼ਪੁਰ ਹੀ ਹੈ, ਜਿਨ੍ਹਾਂ ਤੋਂ ਮੈंने ਸਿੱਖਿਆ ਸੀ ਨਾ, ਉਹਨਾਂ ਹੀ ਵੀਰੇ ਨਾਲ ਮਸ਼ੀਨ ਲਾਈ ਹੋਈ ਹੈ ਵੀ ਆਪਾਂ ਮਸ਼ੀਨ ਦੇ ਵਿੱਚ ਐਡ ਦਾਂਗੇ ਉਹਦੀ ਦਿੱਲੀ ਤੋਂ ਨਿਕਲ।
ਫਿਰੋਜ਼ਪੁਰ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਇਹ ਵੀ ਕੁਆਲਿਟੀ ਦੇ ਹਿਸਾਬ ਤੇ ਵੀ ਇਹਦੇ 'ਚ ਬਹੁਤ ਵੀ ਜਿੱਦਾਂ ਇਹਦੇ 'ਚ ਕੁਆਲਿਟੀ ਉਵੇਂ ਮਸ਼ੀਨਾਂ 'ਚ ਕੁਆਲਿਟੀ ਆ।
ਬਿਲਕੁਲ। ਹੂੰ,
ਹੁਣ ਜਿਹੜਾ ਆਪਾਂ ਜਿੱਥੋਂ ਕਢਾਈ ਤਾਂ ਫੁੱਲ ਕੁਆਲਿਟੀ ਵਾਲੇ ਆ ਬੰਦੇ, ਠੀਕ ਹੈ ਵੀ ਐਂ ਕੋਈ ਉਨੀ ਇੱਕੀ ਨਹੀਂ ਹੈਗੀ ਉਹਨਾਂ ਦੇ ਕੰਮ ਦੇ ਵਿੱਚ।
ਠੀਕ ਹੈ ਜੀ,
ਆਪਾਂ ਨੂੰ ਪੂਰਾ ਯਕੀਨ ਬਣਿਆ ਹੈ, ਜਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਆਪਾਂ ਉੱਥੋਂ ਹੀ ਕੰਮ ਕਢਾਉਂਦੇ ਆ।
ਠੀਕ ਆ, ਠੀਕ ਹੈ ਜੀ। ਇੱਕ ਦੋਸਤੋ ਮੈਂ ਤੁਹਾਡੇ ਨਾਲ ਜਿਹੜੀ ਗੱਲ ਸ਼ੇਅਰ ਕਰਦਾ ਵੀ ਜਿਹੜੀ ਫਿਕਸਿੰਗ ਹੈਗੀ ਆ, ਜਿਵੇਂ ਆਪਾਂ ਕਹਿ ਲਈਏ ਵੀ wallpaper ਲਗਾਏ ਦਾ ਬਿਲਕੁਲ ਜੱਜਮੈਂਟ ਨਹੀਂ ਹੁੰਦੀ ਹੈਗੀ, ਕਿਉਂਕਿ ਹਰ ਇੱਕ ਵੀਰ ਇਹ ਕੰਮ ਨਹੀਂ ਕਰ ਸਕਦਾ ਹੈਗਾ। ਸੋ ਥੋੜ੍ਹਾ ਜਿਹਾ ਤਜਰਬਾ ਚਾਹੀਦਾ, ਕੰਮ ਜਿਸ ਕੰਮ ਦੇ ਵਿੱਚ ਵੜ ਜੀ ਉਸ ਦਾ ਤਜਰਬਾ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਆ। ਸੋ ਇੱਕ ਵਾਰੀ ਤੁਸੀਂ wallpaper ਇਹ ਵੀ ਦੇਖੋਗੇ ਦੋਸਤੋ, ਤੇ ਇੱਕ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬਿਲਕੁਲ ਤੁਸੀਂ ਚੱਲਦਾ ਵੇਖ ਵੀ ਰਹੇ ਹੋਵੋਗੇ, ਬਿਲਕੁਲ ਰੂਮ ਦੇ ਵਿੱਚ ਵੀਰ ਨੇ ਕੰਮ ਕੀਤਾ ਹੈਗਾ। ਸੋ ਚੰਗੀ ਤਰ੍ਹਾਂ ਤੁਸੀਂ ਦੇਖ ਕੇ ਬਿਲਕੁਲ ਉਸ ਜਗ੍ਹਾ ਤੇ ਜਿਸ ਰੂਮ ਦੇ ਵਿੱਚ ਕੰਮ ਕੀਤਾ ਹੈਗਾ ਉਹ ਵੀ ਪਰਫੈਕਟਲੀ ਤੁਸੀਂ ਜਿਹੜਾ ਵੇਖ ਕੇ ਬਿਲਕੁਲ ਫੇਰ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਕੰਮ ਪਸੰਦ ਆਊਗਾ ਤੁਹਾਨੂੰ, ਉਮੀਦ ਕਰਦਾ ਦੋਸਤੋ ਮੈਂ, ਕਿਉਂਕਿ ਕੰਮ ਬਹੁਤ ਜ਼ਿਆਦਾ ਸੋਹਣਾ ਵੀਰ ਕਰਦਾ ਹੈਗਾ। ਤੇ ਬਾਕੀ ਲਵਪ੍ਰੀਤ ਵੀਰੇ, wallpaper ਦੀ ਤਾਂ ਗੱਲ ਹੋ ਗਈ, ਸਕੁਅਰ ਫੁੱਟ ਦੀ ਵੀ ਹੋ ਗਈ, ਇੰਨੇ ਰੁਪਈਏ ਦਾ ਇੰਨਾ ਸਕੁਅਰ ਫੁੱਟ ਆ।
ਹਾਂਜੀ
ਚੁਆਇਸ ਅਗਲੇ ਦੀ ਹੈ, ਜੇਕਰ ਕਿਸੇ ਨੇ ਵੀਹ ਰੁਪਈਏ ਦਾ ਵੀ ਲਵਾਉਣਾ, ਜਿੰਨਾ ਗੁੜ ਪਾਓ ਉਨਾ ਹੀ ਮਿੱਠਾ, ਠੀਕ ਹੈ।
ਹਾਂਜੀ, ਉਹਨਾਂ ਮਿੱਠਾ।
ਪੱਚੀ ਰੁਪਈਏ ਤੱਕ ਦੋਸਤੋ ਤੁਸੀਂ ਵੱਟ ਕੱਢ ਜਿਹੜਾ ਦੋਸਤੋ ਕਮਰਾ ਆਪਦਾ ਪ੍ਰਪੇਅਰ ਕਰ ਸਕਦੇ ਜੀ। ਸੋ ਇਸ ਤੋਂ ਇਲਾਵਾ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ ਭਰਾ ਜੀ?
ਭਾਈ ਬਾਕੀ ਦਾ ਨਾ ਪੰਦਰਾਂ ਰੁਪਈਏ ਜਿਵੇਂ ਕਹਿ ਤਾ ਆਪਾਂ, ਪੰਦਰਾਂ ਰੁਪਈਏ, ਸੋਲਾਂ ਰੁਪਈਏ ਹੈ ਨਾ, ਬਾਕੀ ਆਪਦੇ ਹਿਸਾਬ ਤੇ ਹੀ ਹੈ।
ਹੂੰ ਜੀ, ਹੂੰ
ਪੰਦਰਾਂ ਰੁਪਈਏ ਵਾਲਾ ਜਿਹੜਾ ਵੀ ਉਹ ਮੰਨ ਲਓ ਵੀ ਦਸ ਦੇ ਵਿੱਚ ਵੀ ਤਿਆਰ ਹੋ ਜਾਏਗਾ, ਠੀਕ ਹੈ ਜੀ, ਗਿਆਰਾਂ ਦੇ ਸੋਲਾਂ ਸਤਾਰਾਂ ਰੁਪਈਏ ਦਾ ਵੀ ਹੋ ਜਾਏਗਾ, ਠੀਕ ਹੈ ਜੀ।
ਹੂੰ ਹੂੰ ਹੂੰ
ਵੀ ਇਸ ਹਿਸਾਬ ਤੇ ਹੀ ਆ, ਜਿੰਨੀ ਚੀਜ਼ ਆਪਾਂ ਜਿੰਨਾ ਪੈਸਾ ਲਾਵਾਂਗੇ ਉਸ ਹਿਸਾਬ ਤੇ।
ਬਿਲਕੁਲ
ਬਾਕੀ ਗਰੰਟੀ ਇੰਨਾ ਵੀ ਆ, ਆਪਣਾ ਕੰਮ ਨਹੀਂ ਮਾੜਾ ਹੁੰਦਾ, ਵੀ ਗਰੰਟੀਦਾਰ ਕੰਮ ਹੋਏਗਾ ਪੂਰਾ।
ਬਿਲਕੁਲ ਬਿਲਕੁਲ। ਹੂੰ ਬਾਕੀ ਦੋਸਤੋ ਇਹ ਨਾ ਚਿੰਤਾ ਕਰਨ ਲੱਗ ਜਾਓ ਕਿ ਵੀ ਪੰਦਰਾਂ ਜਾਂ ਸੋਲਾਂ ਹਜ਼ਾਰ, ਇਹ ਤਾਂ ਕੋਸਟ ਉਹ ਹੈਗੀ ਹੈ ਵੀ ਜਿੰਨਾ ਜਿੰਨਾ ਸਕੁਅਰ ਫੁੱਟ ਤੁਸੀਂ ਵੱਧ ਲਈ ਜਾਂਦੇ ਹੋ। ਜੇਕਰ ਪੰਦਰਾਂ ਰੁਪਏ ਵਾਲਾ ਸਕੁਅਰ ਫੁੱਟ ਤੁਸੀਂ ਲਵਾਉਂਦੇ ਹੋ, ਪੰਦਰਾਂ ਰੁਪਏ ਸਕੁਅਰ ਫੁੱਟ ਵਾਲਾ wallpaper ਲਗਵਾਉਂਦੇ ਹੋ, ਤਾਂ ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਦੇ ਵਿੱਚ ਵੀ ਜਿਹੜਾ ਤੁਹਾਡਾ ਕਮਰਾ ਬਿਲਕੁਲ ਰੈਡੀ ਹੋ ਜਾਣਾ ਹੈਗਾ।
ਵੱਧ ਲਈ
ਤੇ ਛੇ ਤੋਂ ਸੱਤ ਸਾਲ ਕਿਤੇ ਗਿਆ ਨਹੀਂ ਗਾ, ਛੇ ਸੱਤ ਸਾਲ ਬਿਲਕੁਲ wallpaper ਜਿਉਂ ਦਾ ਤਿਉਂ ਰਹੇਗਾ ਜੇਕਰ ਥੋੜ੍ਹੀ ਜਿਹੀ ਉਸਦੀ ਸੰਭਾਲ ਕੀਤੀ ਜਾਵੇ। ਸੋ ਬਾਕੀ ਅਭੀ ਜਿੱਦਾਂ ਕੋਈ ਪਾਣੀ ਪੂਣੀ ਵੱਜ ਗਿਆ ਜਾਂ ਕੁਛ ਵੀ ਇਹਨਾਂ ਨੂੰ ਉਹ।
ਕੋਈ ਚੱਕਰ ਨਹੀਂ ਵੀਰੇ, ਜਿਵੇਂ ਦਿਨ ਤਿਉਹਾਰ ਕੋਈ ਆਉਂਦਾ ਹੈ ਆਪਦਾ ਜਿਵੇਂ ਮਰਜ਼ੀ ਗਿੱਲਾ ਕੱਪੜਾ ਮਾਰੋ ਇਹਦੇ ਤੇ, ਵੀ ਇਹ ਨਵੇਂ ਦਾ ਨਵਾਂ ਹੀ ਹੈ।
ਹੂੰ ਠੀਕ ਆ, ਠੀਕ ਆ। ਤੇ ਅਦਰਵਾਈਜ਼ ਜੇਕਰ ਆਪਾਂ ਕਿਤੇ ਕਿਸੇ ਦਾ ਪਲਾਨ ਬਣ ਗਿਆ ਵੀ ਇੱਕ ਵਾਲ ਆਪਾਂ ਕਿਸੇ ਟਾਈਮ ਪੰਜ ਸੱਤ ਸਾਲ ਬਾਅਦ ਚੇਂਜ ਵੀ ਕਰਨੀ ਹੈ, ਉਹ ਵੀ ਸੌਖੇ ਤਰੀਕੇ ਨਾਲ ਲੱਥ ਜਾਂਦੀ, ਪੱਟੀ ਜਾਂਦੀ ਸੌਖੀ ਤਰੀਕੇ।
ਹਾਂਜੀ ਹਾਂਜੀ, ਵਧੀਆ, ਬਿਲਕੁਲ ਵਧੀਆ।
ਠੀਕ ਹੈ ਜੀ,
ਕੋਈ ਨਹੀਂ ਹੁੰਦਾ ਇਹਦੇ ਵਿੱਚ, ਕੋਈ ਚੱਕਰ ਨਹੀਂ ਆਇਆ ਜਿਹਾ ਵੀ ਹੈਗਾ।
ਠੀਕ ਹੈ, ਠੀਕ ਆ। ਬਾਕੀ ਦੋਸਤੋ ਪੀਡੀਐਫ ਫਾਈਲਾਂ ਜਿਹੜੀਆਂ ਹੈਗੀਆਂ ਵੀਰ ਦੇ ਕੋਲ wallpaper ਦੀਆਂ, ਉਹ ਬਣੀਆਂ ਪਈਆਂ ਨੇ। ਕਿਸੇ ਵੀਰ ਨੇ ਵੀ wallpaper ਲਗਵਾਉਣਾ ਦੋਸਤੋ ਤਾਂ ਤੁਸੀਂ ਜਿਹੜਾ ਸੰਪਰਕ ਨੰਬਰ ਹੈ ਉਹ ਵੀਰ ਨੇ ਵਿੱਚ ਦੇ ਦਿੱਤਾ, ਮੈਂ ਚੱਲਦਾ ਜ਼ਰੂਰ ਕਰ ਦੇਣਾ। ਵੀਰ ਲਵਪ੍ਰੀਤ ਸਿੰਘ ਦਾ ਨੰਬਰ ਹੋਵੇਗਾ, ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਪੀਡੀਐਫ ਜਿਹੜੀਆਂ ਫਾਈਲਾਂ ਨੇ ਦੋਸਤੋ, ਤੁਸੀਂ WhatsApp ਕਰਕੇ ਇਸੇ ਨੰਬਰ ਦੇ ਉੱਪਰ ਪੀਡੀਐਫ ਫਾਈਲਾਂ ਮੰਗਵਾ ਸਕਦੇ ਹੋ। ਵਾਲ ਦੇ ਉੱਪਰ ਕਿਹੜਾ ਤੁਹਾਨੂੰ ਜਿਹੜਾ wallpaper ਆ, ਸਿਲੈਕਸ਼ਨ ਤੁਹਾਡੀ ਆ, ਸਿਲੈਕਟ ਤੁਸੀਂ ਕਰਕੇ ਵੀਰ ਨੂੰ ਭੇਜਣਾ। ਤਕਰੀਬਨ ਕਿੰਨੇ ਕੁ ਦਿਨਾਂ ਦੇ ਵਿੱਚ ਜੇਕਰ ਤੁਹਾਨੂੰ ਅੱਜ ਕੋਈ ਆਰਡਰ ਆਉਂਦਾ ਵੀ ਅੱਜ ਦੋ ਰੂਮ ਆਪਣੇ ਬਿਲਕੁਲ ਰੈਡੀ ਕਰਨੇ ਆ, ਇੱਕ ਰੂਮ ਰੈਡੀ ਕਰਨਾ, ਤੇ ਅੱਜ ਤੁਹਾਨੂੰ ਆਉਂਦਾ ਹੈ ਆਰਡਰ, ਤੇ ਕਿੰਨੇ ਦਿਨ ਦੇ ਵਿੱਚ ਬਿਲਕੁਲ ਉਹ ਪ੍ਰਿੰਟ ਨਿਕਲ ਕੇ ਰੈਡੀ ਹੋ ਜਾਊਗਾ?
ਨਹੀਂ, ਵੈਸੇ ਤਾਂ ਆਪਣਾ ਹਫ਼ਤੇ ਦਾ ਟਾਈਮ ਦੇਈਦਾ ਬੰਦੇ ਨੂੰ ਵੀ ਪ੍ਰਿੰਟ ਨਿਕਲਦੇ ਵੀ ਦੋ ਦਿਨ ਤਾਂ ਲੱਗ ਹੀ ਜਾਂਦੇ ਆ ਹੁਣ ਤੱਕ, ਠੀਕ ਆ।
ਹੂੰ ਹੂੰ ਠੀਕ ਹੈ।
ਬਾਕੀ ਰੂਮ ਤੇ ਤਸੱਲੀ ਬਖਸ਼ ਕੰਮ ਕਰਨਾ, ਡੇਢ ਦਿਨ ਦਾ ਕੰਮ ਹੈਗਾ ਪੂਰਾ ਛੱਤ ਸਮੇਤ।
ਹੂੰ ਠੀਕ ਆ।
ਕਰਨ ਨੂੰ ਇੱਕ ਦਿਨ 'ਚ ਵੀ ਕਰ ਸਕਦੇ, ਪਰ ਜਿਹੜੀ ਤਸੱਲੀ ਨਾ ਉਹ ਆਪਦੀ ਆਪਾਂ ਪੂਰੀ ਕਰੀਦੀ।
ਬਿਲਕੁਲ ਬਿਲਕੁਲ।
ਵੀ ਇਹ ਨਹੀਂ ਆ ਵੀ ਮਿੰਟੋ ਮਿੰਟੀ ਵਾਲਾ ਕੰਮ, ਵੀ ਜ਼ਰੂਰੀ ਪੈਸਾ ਨਹੀਂ ਹੁੰਦਾ, ਵੀ ਕੰਮ ਵੀ ਮੈਟਰ ਬੰਦੇ ਨਾਲ ਤੇ ਪ੍ਰੇਮ ਬਣ ਜਾਂਦਾ, ਵੀ ਕੰਮ ਮੈਟਰ ਚਾਹੀਦਾ ਵੀ ਆਪ ਅਗਲੇ ਨੂੰ ਚੀਜ਼ ਪਸੰਦ ਆ, ਵੀ ਇੱਕ ਬੰਦੇ ਨੇ ਲਵਾਇਆ, ਗਾਂਹ ਚਾਰ ਹੋਰ ਲਵਾਉਣ।
ਹੂੰ ਬਿਲਕੁਲ ਬਿਲਕੁਲ। ਹੂੰ ਸੋ ਦੋਸਤੋ ਇਹ ਗੱਲਾਂ ਜ਼ਰੂਰੀ ਨੇ, ਕਿਉਂਕਿ ਵੀਰ ਦਾ ਕੰਮ ਜਿਹੜਾ ਬਹੁਤ ਸਹੀ ਜਿਹੇ ਤਰੀਕੇ ਨਾਲ ਕਰਦਾ ਹੈਗਾ, ਕਿਉਂਕਿ ਜਿਹੜਾ ਬਰੀਕੀ ਵਾਲਾ ਕੰਮ ਹੁੰਦਾ, ਕਿਉਂਕਿ ਪ੍ਰਿੰਟ ਨਿਕਲਣਾ ਹੁੰਦਾ, ਉਸ ਤੋਂ ਬਾਅਦ ਦੋਸਤੋ ਕਈ ਵਾਰ ਡਰਾਈ ਵੀ ਹੋਣਾ ਹੁੰਦਾ ਪ੍ਰਿੰਟ ਨੇ, ਸੁਕਾ ਵੀ ਹੁੰਦਾ ਪ੍ਰਿੰਟ ਦਾ, ਕੋਈ ਕਾਹਲਾ ਕੰਮ ਨਹੀਂ ਹੈਗਾ ਵੀ ਇੱਕ ਦਿਨ ਆਪਾਂ ਪ੍ਰਿੰਟ ਕਢਾਇਆ ਦੂਜੇ ਦਿਨ ਲਗਾ ਦਿੱਤਾ। ਸੋ ਬਿਲਕੁਲ ਜਿਹੜਾ ਦੋ ਤੋਂ ਚਾਰ ਦਿਨ, ਹੱਦ ਤੁਸੀਂ ਪੰਜ ਦਿਨ ਮੰਨ ਕੇ ਵੀ ਇੱਕ ਹਫ਼ਤੇ ਦਾ ਟਾਈਮ ਜੇਕਰ ਤੁਸੀਂ ਅੱਜ ਆਰਡਰ ਦਓਗੇ, ਹਫ਼ਤੇ ਦੇ ਵਿੱਚ ਵਿੱਚ ਜਿਹੜਾ ਤੁਹਾਡੇ ਰੂਮ ਦੇ ਵਿੱਚ wallpaper ਲੱਗਾ ਹੋਵੇਗਾ।
ਲੱਗਾ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਵੀਰ ਕੋਈ ਹੋਰ ਵੀਰਾਂ ਨਾਲ ਗੱਲਬਾਤ ਕੋਈ ਸ਼ੇਅਰ ਕਰਨੀ ਹੋਵੇ, ਕੋਈ ਰੇਟ ਨੂੰ ਲੈ ਕੇ ਹੋਵੇ, ਕੋਈ ਐਡਜਸਟਮੈਂਟ ਜੇਕਰ ਥੋੜਾ ਬਹੁਤਾ ਛੋਟ ਛਟਾਈ ਇਹਦੇ ਵਿੱਚ ਗੱਲ ਆਉਂਦੀ ਹੈ ਵੀ ਵੱਧ ਘੱਟ ਕਰਨ ਦੀ ਜਾਂ ਕੋਈ ਗੱਲਬਾਤ ਐਡਜਸਟ ਹੋ ਜਾਏਗੀ ਨਾ?
ਬਾ ਹੋ ਜਾਏ ਹੋ ਜਾਏ, ਉਹ ਤਾਂ ਕੋਈ ਗੱਲ ਨਹੀਂ। ਬਾਕੀ ਇੱਕ ਗੱਲ ਇਹ ਆ ਵੀ ਕਈ ਬੰਦੇ ਕਹਿ ਦਿੰਦੇ ਵੀ ਅੱਠ ਰੁਪਏ ਲੱਗ ਜੂ ਨੌ ਰੁਪਏ, ਬਾਕੀ ਉਹ ਪੇਪਰ ਨਹੀਂ ਹੁੰਦਾ।
ਹੂੰ ਹੂੰ
ਉਹ ਆਪਣਾ ਆ ਜਾਂਦਾ ਜਿਹੜਾ ਆਪਾਂ ਫਲੈਕਸ ਬੋਰਡ ਨਹੀਂ ਬਣਾਈਦੇ ਬਾਹਰਲੇ, ਹਾਂ, ਉਹ ਕੱਪੜਾ ਸਿਰਫ ਨੋਰਮਲ ਹੁੰਦਾ ਹੈ, ਉਹ ਗਲ ਜਾਂਦਾ ਕੱਪੜਾ, ਉਹ ਚੀਜ਼ ਵੀ ਇਹ ਚੀਜ਼ ਉਸ ਤੋਂ ਉੱਪਰ ਆ ਜਾਂਦੀ ਹੈ।
ਆ ਫਲੈਕਸ ਬਿਲਕੁਲ। ਹੂੰ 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 ਅੱਛਾ, ਇੱਕ ਵਾਟਰਪ੍ਰੂਫ ਥ੍ਰੀ ਡੀ ਆ ਗਿਆ, ਇੱਕ ਥ੍ਰੀ ਡੀ ਆ ਗਿਆ ਵਾਟਰਪ੍ਰੂਫ, ਇਹ ਸੇਮ ਇੱਕ ਚੀਜ਼ ਹੀ ਹੈ ਵਾਟਰਪ੍ਰੂਫ ਜਾਂ ਥ੍ਰੀ ਡੀ?
ਹਾਂਜੀ, ਵਾਟਰਪ੍ਰੂਫ, ਹਾਂ ਵਾਟਰਪ੍ਰੂਫ ਹੈ, ਸ਼ੀਟ ਵਾਟਰਪ੍ਰੂਫ ਆ ਜਾਂਦਾ, ਫਿਰ ਇਹਦੇ ਤੇ ਡਿਜ਼ਾਈਨ ਉੱਤੇ ਪ੍ਰਿੰਟ ਥ੍ਰੀ ਡੀ ਹੋਏਗਾ।
ਅੱਛਾ ਅੱਛਾ, ਤੇ ਉੱਪਰ ਪ੍ਰਿੰਟ ਜਿਹੜਾ, ਅੱਛਾ ਠੀਕ ਆ। ਇਸ ਉੱਪਰ ਵੀ ਕੁਝ ਅੱਗੇ ਆਇਆ ਹੈਗਾ ਮਾਰਕੀਟ ਦੇ ਵਿੱਚ?
ਬਾਕੀ ਜਿਹੜਾ ਅੱਗੇ ਆ, ਜਿਵੇਂ ਕਹਿ ਦਿੰਦੇ ਵੀਰੇ ਕਈ ਰੋਲ ਵਾਲਾ ਲਵਾਉਣਾ, ਉਹ ਹੁੰਦਾ ਕਾਗਜ਼ 'ਚ ਹੀ ਹੈ।
ਹੂੰ ਰੋਲ ਵਾਲਾ ਮਤਲਬ ਕਿ ਉਹ ਲੇਅਰਾਂ ਬਣੀਆਂ ਹੁੰਦੀਆਂ ਜਿਹੜੀਆਂ, ਮਤਲਬ ਕਿ ਫੁੱਟ ਬਾਏ ਫੁੱਟ ਦੀਆਂ ਲੰਮੀਆਂ ਚੌੜੀਆਂ ਹੁੰਦੀਆਂ ਉਹ।
ਲੇਅਰਾਂ ਬਣੀਆਂ ਹੁੰਦੀਆਂ ਉਹ ਕਾਗਜ਼ ਦੇ ਵਿੱਚ ਹੁੰਦੀਆਂ, ਲੰਮੀਆਂ ਤੁਰੀਆਂ ਹੁੰਦੀਆਂ, ਇੱਕ ਰੋਲ ਦੇ ਵਿੱਚ ਪੰਜਾਹ ਕੁ ਫੁੱਟ ਏਰੀਆ ਕਵਰ ਕਰਦੀਆਂ ਇਹ। ਉਹ ਉਹ ਆ ਜਾਂਦੀਆਂ ਕਾਗਜ਼ ਦੇ ਵਿੱਚ, ਉਹਨਾਂ ਦੀ ਗਰੰਟੀ ਨਹੀਂ ਕੋਈ ਹੈਗੀ ਉਸ ਚੀਜ਼ ਦੀ, ਕਿਉਂਕਿ ਜਿਹੜੀ ਚੀਜ਼ ਹਿਸਾਬ ਤੋਂ ਆ, ਆਪਾਂ ਉਹਦੇ ਬਾਰੇ ਅੱਜ ਕੀਤੀ ਆ।
ਠੀਕ ਆ, ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਕਈ ਵੀਰ ਕਹਿ ਦਿੰਦੇ ਵੀਰੇ ਅਸੀਂ ਆਏ ਉਹ ਰੋਲ ਵਾਲੀ ਲਵਾਉਣੀ ਹੈ, ਵੀ ਰੋਲ ਵਾਲਾ ਸਾਡੇ ਵੀ ਜਿੱਥੇ ਸਲਾਬ ਹੈ ਉੱਥੇ ਨਹੀਂ ਉਹ ਕੰਮ ਜਾਵੇ ਹੈ।
ਹੂੰ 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 ਜੀ ਜੀ ਇਹ ਦੋਸਤੋ ਖਾਸ ਤੌਰ ਤੇ ਜਿਹੜੀ ਇੱਕ ਸਲਾਬ ਲਈ ਆਪਾਂ ਅੱਜ ਡਿਸਕਸ ਕੀਤੀ ਸੀ, ਵੀਰ ਦਾ wallpaper ਲਗਵਾਉਣ ਦਾ ਕੰਮ ਹੈਗਾ। ਬਹੁਤ ਬਾਕਮਾਲ ਜਿਹੜਾ ਦੋਸਤੋ ਰੂਮ ਦਾ ਜਿਹੜਾ ਹੈਗਾ ਤੁਹਾਨੂੰ wallpaper ਲੱਗਿਆ ਨਜ਼ਰ ਵੀ ਆ ਰਿਹਾ ਹੋਵੇਗਾ ਤੇ ਕੰਮ ਵੀ ਜਿਹੜਾ ਦੋਸਤੋ ਬਾਕਮਾਲ ਹੈਗਾ। ਇੱਕ ਓਨਲੀ ਜਿਹੜੀ ਸਲਾਬ, ਜਿਹੜੇ ਏਰੀਆ ਦੇ ਵਿੱਚ ਸਲਾਬ ਹੈਗੀ ਆ, ਬਿਲਕੁਲ ਦੋਸਤੋ ਤੁਸੀਂ ਵੇਖੋਗੇ ਜੇਕਰ ਤੁਸੀਂ ਰੰਗ ਵੀ ਜਾਂ ਵਾਲ ਪੱਟੀ ਜਾਂ ਕੁਝ ਵੀ ਕਰਵਾਉਂਦੇ ਹੋਵੋਗੇ ਤੇ ਜਿਹੜੀ ਪਾਪੜੀ ਦੋਸਤੋ ਅੱਠ ਅੱਠ ਸੱਤ ਸੱਤ ਫੁੱਟ ਜਿਹੜੀ ਉੱਪਰ ਤੱਕ ਵੀ ਲੱਥ ਕੇ ਥੱਲੇ ਡਿੱਗਣ ਲੱਗ ਪੈਂਦੀ ਆ ਤੇ ਸੀਮੈਂਟ ਦੀ ਪਕੜ ਵੀ ਜਿਹੜੀ ਨਾਲ ਛੁੱਟ ਜਾਂਦੀ ਆ। ਸੋ ਉਹਦੇ ਲਈ ਦੋਸਤੋ ਇੱਕ wallpaper ਵੀਰ ਲਗਵਾਉਂਦੇ ਆ। ਬਹੁਤ ਮਾਰਕੀਟ ਦੇ ਵਿੱਚ ਬਹੁਤ ਥਾਵਾਂ ਦੇ wallpaper ਹਰ ਇੱਕ ਜਗ੍ਹਾ ਤੇ ਲੱਗਦੇ ਆ, ਪਰ ਦੋਸਤੋ ਇੱਕ ਬਿਲਕੁਲ ਵਾਜਬ ਜਿਹਾ ਰੇਟ ਹੋਵੇਗਾ। ਆਮ ਮਾਰਕੀਟ ਦੀ ਜਿਹੜੀ ਲੁੱਟ ਖਸੁੱਟ ਅੱਜ ਦੇ ਸਮੇਂ 'ਚ ਹੋ ਰਹੀ ਆ, ਉੱਥੋਂ ਜਿਹੜਾ ਥੋੜ੍ਹਾ ਜਿਹਾ ਪਰਹੇਜ਼ ਹੋ ਜਾਏਗਾ ਤੁਹਾਡਾ।
ਹਾਂਜੀ ਹਾਂਜੀ।
ਉਹਦੇ ਵਿੱਚ ਜਿਹੜਾ ਵੀਰ ਜਿੰਨਾ ਵੀ ਡਿਸਕਾਊਂਟ ਦੇਵੇਗਾ ਤੁਹਾਨੂੰ, ਉਹ ਦੱਸ ਕੇ ਦੇਵੇਗਾ ਵੀ ਜੇ ਸੋਲਾਂ ਫੁੱਟ ਜੇ ਅਠਾਰਾਂ ਰੁਪਈਏ ਵਾਲਾ ਲਵਾਓਗੇ ਤੇ ਵੀਰ ਆਪਦੇ ਵੱਲੋਂ ਕੋਸ਼ਿਸ਼ ਕਰੇਗਾ ਵੀ ਵੀਹ ਰੁਪਈਏ ਵਾਲਾ ਜਿਹੜਾ ਤੁਹਾਨੂੰ ਅਠਾਰਾਂ ਰੁਪਈਏ ਦੇ ਵਿੱਚ ਲਵਾ ਦੇ ਤੇ ਬਾਈ ਰੁਪਈਏ ਵਾਲਾ ਤੁਹਾਨੂੰ ਅਠਾਰਾਂ ਸਤਾਰਾਂ ਰੁਪਈਏ 'ਚ ਲਵਾ ਦੇ।
ਹਾਂਜੀ ਹਾਂਜੀ, ਬਿਲਕੁਲ।
ਇਹ ਜਿਹੜੀ ਛੋਟ ਆ ਦੋਸਤੋ ਇਹ ਵੀਰ ਵੱਲੋਂ ਦਿੱਤੀ ਜਾਊਗੀ ਤੇ ਚੰਗੀ ਚੀਜ਼ ਲਵਾਊਗਾ, ਵਰਕ ਜਿਹੜਾ ਚੰਗਾ ਕਰੂਗਾ। ਬਾਕੀ ਤੁਸੀਂ ਜਿੰਨੀ ਕੁ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤੁਹਾਨੂੰ ਪਤਾ ਵੀ ਹੋਵੇਗਾ, ਤੁਸੀਂ ਉਸ ਹਿਸਾਬ ਦੇ ਨਾਲ ਵੀ ਆਪਣਾ ਕੰਮ ਕਰਵਾ ਸਕਦੇ ਹੋ। ਇਹ ਸੀ ਦੋਸਤੋ ਵੀਰ ਲਵਪ੍ਰੀਤ ਆਪਣੇ ਨਾਲ ਬੈਠੇ। ਤੇ ਇਸ ਤੋਂ ਇਲਾਵਾ ਵੀਰ ਜੀ ਜੇਕਰ wallpaper, ਇੱਕ ਹੋਰ ਮੇਰੀ ਨਿੱਕੀ ਜਿਹੀ ਗੱਲ ਰਹਿ ਗਈ ਆ, wallpaper ਮੰਨ ਲਓ ਵੀ ਇੱਕ ਸੀਮੈਂਟ ਦੇ ਉੱਪਰ ਤੁਸੀਂ ਲਾ ਦਿੰਦੇ ਹੋ ਜਾਂ ਪਹਿਲਾਂ ਕੁਝ ਪ੍ਰਪੇਅਰ ਕਰਨਾ ਪੈਂਦਾ ਕੁਝ ਵਾਲ ਪੱਟੀ ਕੁਛ ਨੂੰ?
ਸੀਮੈਂਟ ਤੇ ਵੀ ਲੱਗ ਜਾਂਦਾ ਇਹ ਚੀਜ਼, ਕੋਈ ਚੱਕਰ ਨਹੀਂ।
ਹੂੰ
ਬਾਕੀ ਜਿਵੇਂ ਆਪਣੇ ਸੀਮੈਂਟ ਦੇ ਦਾਣੇ ਹੁੰਦੇ ਆ ਨਾ, ਵੀ ਜਦੋਂ ਆਪਾਂ ਵਾਈਪਰ ਮਾਰੀਦਾ ਉਹ ਉੱਭਰ ਜਾਂਦੇ, ਨਜ਼ਰ ਆਉਂਦੇ ਨੇ ਜਦੋਂ ਬਾਅਦ 'ਚੋਂ ਉਹ ਚੀਜ਼ ਦੇ ਵਿੱਚ।
ਹੂੰ ਹੂੰ
ਬਾਕੀ ਵਾਲ ਪੱਟੀ ਹੋਵੇ ਨਾ ਵੀ, ਹਾਂ, ਪਲੇਨ ਹੋਈ ਹੋਵੇ, ਉਹ ਚੀਜ਼ ਦੀ ਕੁਆਲਿਟੀ ਹੋਰ ਵੱਧ ਜਾਂਦੀ।
ਪਲੇਨ ਹੋ ਜਾਏ। ਹੂੰ
ਵੀ ਭਲੇ ਸਿੰਗਲ ਕੋਟ ਹੀ ਹੋ ਜਾਏ, ਵੀ ਨਹੀਂ ਜ਼ਰੂਰੀ ਡਬਲ ਕੋਟ ਹੋਵੇ, ਵੀ ਸਿਰਫ ਰੇਤ ਵਾਲੇ ਦਾਣੇ ਮਰ ਜਾਣ।
ਬਿਲਕੁਲ।
ਬਾਕੀ ਉਹ ਕੋਈ ਚੱਕਰ ਨਹੀਂ, ਜੇ ਵੀਰੇ ਕਿਸੇ ਨੇ ਉਵੇਂ ਵੀ ਲਵਾਉਣਾ ਉੱਦਾਂ ਵੀ ਲਵਾ ਸਕਦਾ, ਵੀ ਕੋਈ ਕਹੇ ਘੱਟ ਲੱਗੇ ਖਰਚਾ ਆਵੇ ਸਾਡਾ।
ਹੂੰ ਬਿਲਕੁਲ। ਦੋਸਤੋ ਇੱਕ ਛੋਟੀ ਜਿਹੀ ਪੇਸ਼ਕਸ਼ ਵੀਰ ਦਾ ਵਰਕ ਆ, ਕਿਉਂਕਿ ਕੰਮ ਆ ਜਿਹੜੇ ਦੋਸਤੋ ਵੀਰ ਬਹੁਤ ਕਰ ਲੈਂਦਾ ਮੈਂ ਪਹਿਲਾਂ। ਸੋ ਵੀਰ ਲਵਪ੍ਰੀਤ ਜੀ, ਤੁਹਾਡਾ ਆਪਣੇ ਵੀਰਾਂ ਦੇ ਨਾਲ ਜਿਹੜੀ ਆਪਣੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ। ਸੀ ਜੀ।